ਇਸ ਤੋਂ ਮੈਂ ਤੁਹਾਨੂੰ ਦੱਸਿਆ ਹੈ ਬਹੁਤ ਅਨਫੋਰਚੂਨੇਟ ਗੱਲ ਹੈ ਪੰਜਾਬ ਨੂੰ ਪਿਛਲੇ 2-3 ਸਾਲ ਤੋਂ ਲਗਾਤਾਰ ਅਸੀਂ ਵੇਖ ਰਹੇ ਹਾਂ ਅੱਜ ਤੋਂ ਜਿਹੜਾ ਪਿਛਲਾ ਝੋਨੇ ਦੀ ਫਸਲ ਵੀ ਸੀ ਤੁਹਾਨੂੰ ਪਤਾ ਗਵਰਨਮੈਂਟ ਪ੍ਰਪੇਅਰਡ ਏ ਉਦੋਂ ਵੀ ਝੋਨਾ ਰੋਲਿਆ ਵੱਡੇ ਪੈਮਾਨੇ ਤੇ ਲੁੱਟ ਹੋਈ 3-300 ਰੁਪਿਆ ਪ੍ਰੀ ਕੁਇੰਟਲ ਪਿੱਛੇ ਇਹਨਾਂ ਨੇ ਸਸਤਾ ਸਾਡਾ ਝੋਨਾ ਖਰੀਦਿਆ ਤੇ 3 ਤੋਂ 4 ਹਜ਼ਾਰ ਕਰੋੜ ਦਾ ਸਕੈਂਡਲ ਹੋਇਆ ਸੀ ਵਿਦਾਂਦ ਸਭਾ ਚ ਮੈਂ ਵੀ ਚੁੱਕਿਆ ਤ੍ਰਿਪਤ ਜੀ ਨੇ ਵੀ ਜ਼ਿਕਰ ਕੀਤਾ ਸੀ ਬਾੜਾ ਸਾਹਿਬ ਨੇ ਵੀ ਜ਼ਿਕਰ ਕੀਤਾ ਸੀ ਹੁਣ ਜੀ ਬਾਤ ਇਹ ਫੇਰ ਕਿਸਾਨਾਂ ਨੂੰ ਫੇਰ ਲੁੱਟਣ ਦਾ ਪ੍ਰੋਗਰਾਮ ਬਣਾ ਲਿਆ ਵੇਖੋ ਇੱਕ ਪਾਸੇ ਇੰਨੀ ਬਰਸਾਤ ਹੋਏ ਤੁਸੀਂ ਜਦੋਂ ਨਮੀ 17% ਰੱਖ ਦਿੱਤੀ ਹੈ ਤੇ ਇਸ ਟਾਈਮ ਤੇ ਨਮੀ ਘੱਟੋ ਘੱਟ 25 30% ਹੋਣੀ ਚਾਹੀਦੀ ਹੈ ਸੁੱਕਾ ਕਿੱਥੋਂ ਲਿਆਓਗੇ ਪੈ ਗਈਆਂ ਸਾਰੀਆਂ ਗੱਲੀਆਂ ਪਹਿਲੀ ਗੱਲ ਤੇ ਆਲਮੋਸਟ ਜਿਹੜਾ ਦਰਿਆਵਾ ਦੇ ਮਾਰ ਵਾਲਾ ਉਹ ਚੋਨਾ ਖਤਮ ਹੋ ਗਿਆ ਜੀ ਤੇ ਜਿਹੜਾ ਬਕਾਇਆ ਰਹਿ ਗਿਆ ਉਹਦੇ ਵਿੱਚ ਆ ਸ਼ਰਤ ਲਾ ਦਿੰਦੀ ਹੈ ਤੇ ਮੈਂ ਭਗਵੰਤਬਾਨ ਨੂੰ ਇਹ ਕਹਿਣਾ ਚਾਹਾਂਗਾ ਇਸ ਕਿਸਮ ਦੀਆਂ ਸ਼ਰਤਾਂ ਨਾਲ ਨਾਓ ਗਵਰਨਮੈਂਟ ਇਹ ਕੁਲਾ ਰੱਖੇ ਜੀ ਆਪਣੀ ਫਸਲ ਲੈ ਕੇ ਆ ਉਹ ਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ ਸੈਂਟਰ ਨਾਲ ਇਹ ਗੱਲ ਕਰਨ ਤੇ ਨਮੀ ਭਾਵੇਂ ਘਟੇ ਤੇ ਭਾਵੇਂ ਵਧੇ ਵੇਖੋ ਕਿਸਾਨ ਤੇ ਕੋਸ਼ਿਸ਼ ਕਰਦਾ ਕਿ ਸੁੱਕਾ ਹੀ ਆਏ ਪਰ ਜੇ ਇਸ ਟਾਈਮ ਗਿੱਲਾ ਹੈ ਤੇ ਉਹ ਜੇ ਜ਼ਿਆਦਾ ਦਿਨ ਬਾਹਰ ਰੱਖ ਲਾ ਤੇ ਵੈਸੇ ਹੀ ਕਾਲਾ ਹੋ ਜਾਣਾ ਅੱਗੇ ਤੇ ਤੁਹਾਨੂੰ ਪਤਾ ਬਿਵਾਰੀ ਸ਼ੁਰੂ ਹੋ ਗਈ ਪੱਤਿਆਂ ਨੂੰ ਪੈਣੀ ਚੋਨਾ ਬਹੁਤਾ ਗਲ ਗਿਆ ਤੇ ਜੇ ਜ਼ਿਆਦਾ ਦਿਨ ਸੁਕਾਣਗੇ ਤੇ ਵੈਸੇ ਹੀ ਕਾਲਾ ਹੋ ਜਾਏਗਾ ਕਿਸਾਨ ਤੇ ਨੇ ਪਹਿਲਾਂ ਹੀ ਮਾਰ ਦਿੱਤਾ ਆਲਰੇਡੀ ਤੁਸੀਂ ਵੇਖੋ ਜਿਸ ਤਰ੍ਹਾਂ ਫਲੱਡਸ ਦੇ ਵਿੱਚ ਜਿਹੜੀ ਸੈਂਟਰ ਦੀ ਤੇ ਸੂਬੇ ਦੀ ਆਪਸ ਵਿੱਚ ਤਾਲਮੇਲ ਉਹ ਨਹੀਂ ਤੇ ਸਿਉ ਨਾ ਹੋਣ ਕਰ ऑलरेडी ਪੰਜਾਬ ਸਫਰ ਕਰ ਰਿਹਾ ਉਹਨੇ ਅਗਲੀ ਸ਼ਰਤ ਲਾਤੀ ਇਹਦੇ ਵਿੱਚ ਵੀ ਇਹਨਾਂ ਦਾ ਬੇਸਿਕ ਜਾਂਦਾ ਲੁੱਟਣ ਦਾ ਹੀ ਹੈ ਕਿ ਜਦੋਂ ਕਿਸਾਨ ਕੋ ਰਿਆ ਕੁਝ ਨਹੀਂ ਇਸ ਟਾਈਮ ਡਿਸਟਲ ਸੇਲਸ ਹੋਣ ਗਿਆ ਉਹ ਕਹਿਣਗੇ ਚਲੋ ਯਾਰ ਖਰੀਦੋ ਜਿਸ ਮਰਜ਼ੀ ਰੇਟ ਤੇ ਖਰੀਦ ਲਓ ਆ ਹਾਲੇ ਸਰਕਾਰ ਦਾ ਦੇਖੋ ਕੇਂਦਰ ਤੇ ਆਲਰੇਡੀ ਐਂਟੀ ਪੰਜਾਬ ਹੈ ਮੈਂ ਤੇ ਅਪੀਲ ਭਗਵੰਤੂ ਨੂੰ ਹੀ ਕਰ ਸਕਣਾ ਇਹਦਾ ਕੰਮ ਹੈ ਉੱਥੇ ਜਾ ਕੇ ਬੈਠੇ ਮੈਂ ਤੇ ਮੈਨੂੰ ਲੱਗਦਾ ਇਹਦੇ ਕੰਟਰੋਲ 'ਚ ਵੀ ਕੋਈ ਚੀਜ਼ ਨਹੀਂ ਕੇਜਰੀਵਾਲ ਸਾਹਿਬ ਦਾ ਪ੍ਰੋਗਰਾਮ ਇਹੀ ਲੱਗਦਾ ਇਹਨਾਂ ਸਾਰਿਆਂ ਦਾ ਇਕੱਠੇ ਹੋ ਕੇ ਕਿ ਜੋ ਵੱਧ ਤੋਂ ਵੱਧ ਕਿਸਾਨ ਨੂੰ ਛੋੜਿਆ ਜਾ ਸਕਦਾ ਨਾ ਛੋੜੋ ਜੀ ਆਹੀ ਗੱਲ ਲੱਗਦੀ